ਤਰਨਤਾਰਨ ਪੁਲਿਸ ਵੱਲੋਂ ਵੱਖ-ਵੱਖ ਗੋਲੀਆਂ ਚਲਾਈਆਂ ਜਾਣ ਦੇ ਕਤਲ ਕੇਸਾਂ ਵਿੱਚ ਮੁੱਖ ਦੋਸ਼ੀਆਂ ਨੂੰ ਕਾਬੂ, ਐਸਐਸਪੀ ਗਰੇਵਾਲ ਨੇ ਦਿੱਤੀ ਜਾਣਕਾਰੀ। ਅੱਜ ਤਰਨਤਾਰਨ ਐਸਐਸਪੀ ਰਵਜੋਤ ਗਰੇਵਾਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਬੁਲਾਈ ਗਈ, ਜਿਸ ਵਿੱਚ ਗਰੇਵਾਲ ਨੇ ਦੱਸਿਆ ਕਿ ਪਿਛਲੇ ਦਿਨੀਂ ਦੋ ਥਾਵਾਂ ਤੇ ਗੋਲੀਆਂ ਮਾਰ ਕੇ ਕਤਲ ਕਰਨ ਜਾਣ ਬਾਅਦ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਤਰਨਤਾਰਨ ਸੀਆਈਏ ਸਟਾਫ ਇੰਚਾਰਜ ਪ੍ਰਭਜੀਤ ਸਿੰਘ, ਤਰਨਤਾਰਨ ਥਾਣਾ ਸਰਹਾਲੀ ਅਤੇ ਸ਼੍ਰੀ ਚੋਹਲਾ ਸਾਹਿਬ ਪੁਲਿਸ ਵੱਲੋਂ ਬੀਤੀ ਸ਼ਾਮ ਸਰਦੂਲ ਸਿੰਘ ਅਤੇ ਹਰਪਾਲ ਸਿੰਘ ਦੋਵੇਂ ਸ਼ੂਟਰ ਕਾਬੂ ਕੀਤੇ ਗਏ ਹਨ। ਇਹਨਾਂ ਦੋਵਾਂ ਨੂੰ ਤਰਨਤਾਰਨ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤੇ ਜਾ ਰਹੇ ਹਨ, ਜੋ ਬਰੀਕੀ ਨਾਲ ਪੜਤਾਲ ਕਰਨ ਤੋਂ ਬਾਅਦ ਹੋਰ ਵੀ ਆਸ ਹੈ ਕਿ ਹੋਰ ਵੀ ਬਰਾਮਦ ਹੋ ਸਕਦੇ ਹਨ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨੌਸ਼ਹਿਰਾ ਗੈਂਗ ਵੱਲੋਂ ਦਿੱਤੀ ਗਈ ਸੀਗੀ। ਤਾਂ ਤਰਨਤਾਰਨ ਪੁਲਿਸ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ। ਸਬ ਡਿਵੀਜ਼ਨ ਪੱਟੀ ਸੀਆਈਏ ਦੀ ਸਾਡੀ ਜਿਹੜੀ ਟੀਮ ਹੈਗੀ ਹੈ ਐਂਡ ਸਬ ਡਿਵੀਜ਼ਨ ਗੋਇੰਦਵਾਲ, ਇਹਨਾਂ ਸਾਰਿਆਂ ਨੇ ਸਾਡੀ under the supervision of SPD ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ। ਇਹ ਦੋਨੋਂ ਮਰਡਰ ਕੇਸਿਸ ਟਰੇਸ ਕੀਤੇ ਨੇ ਤੇ ਸਾਡੀ ਇਨਵੈਸਟੀਗੇਸ਼ਨ ਮੁਤਾਬਕ ਇਹ ਦੋਨੋਂ ਮਰਡਰ ਕੇਸਿਸ ਇੱਕ ਜਿਹੜਾ ਇਹਨਾਂ ਦਾ ਮੋਡਿਊਲ ਸੀਗਾ, ਉਹ ਦੋਨੋਂ ਇੱਕੋ ਹੀ ਮੋਡਿਊਲ ਨੇ ਕੀਤੇ ਸੀ। ਦੋ ਜਾਣੇ ਸੀਗੇ ਜਿਹਦੇ ਵਿੱਚ, ਤੇ ਇਹਦੇ ਵਿੱਚ ਹਰਪਾਲ ਸਿੰਘ ਏਲੀਅਸ ਪਾਲਾ ਹੈ ਜਿਹੜਾ, ਉਹ ਮੇਨ ਸ਼ੂਟਰ ਸੀਗਾ ਅਤੇ ਨਾਲ ਸਰਦੂਲ ਸਿੰਘ ਉਰਫ ਦੌਲਾ ਹੈ ਜਿਹੜਾ, ਇਹ ਇਹਨਾਂ ਦੇ ਨਾਲ ਸੀਗਾ। ਸਰਦੂਲ ਸਿੰਘ ਤੇ ਇੱਕ ਪਹਿਲਾਂ ਪਰਚਾ ਦਰਜ ਹੈ ਤੇ ਹਰਪਾਲ ਭਾਲੇ ਤੇ ਚਾਰ ਪਰਚੇ ਦਰਜ ਨੇ। ਉਹਦੇ ਤੇ ਇੱਕ ਆਰਮਜ਼ ਐਕਟ ਦਾ ਪਰਚਾ ਦਰਜ ਹੈ ਤੇ ਮਰਡਰ ਦਾ ਤੇ ਐਨਡੀਪੀਐਸ ਦਾ। ਇਸ ਤੋਂ ਪਹਿਲਾਂ ਉਹਦੀ ਕ੍ਰਿਮੀਨਲ ਹਿਸਟਰੀ ਹੈ। ਇਸ ਕੇਸ ਦੇ ਵਿੱਚ ਹੋਰ ਬੰਦੇ ਵੀ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਮੁਤਾਬਿਕ ਇਨਵੋਲਵਡ ਨੇ, ਉਹਨਾਂ ਦੀ ਭਾਲ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵਿਅਕਤੀ ਵੀ ਗ੍ਰਿਫਤਾਰ ਹੋਣਗੇ ਤੇ ਸਾਨੂੰ ਹੋਰ ਰਿਕਵਰੀਜ਼ ਵੀ ਮਿਲਣਗੀਆਂ।
ਮੈਡਮ, ਕਤਲ ਕਰਨ ਦਾ ਮੋਟਿਵ ਕੀ ਸੀ ਇਹਨਾਂ ਦਾ, ਕੀ ਕਾਰਨ ਰਿਹਾ?
ਜੋ ਦੋਨੋਂ ਵਾਰਦਾਤਾਂ ਸੀਗੀਆਂ, ਉਹਨਾਂ ਦਾ ਜਿਹੜਾ ਸੀ ਵੱਖ-ਵੱਖ ਮੰਤਵ ਸੀਗਾ। ਜਿਹੜਾ ਨੌਸ਼ਹਿਰਾ ਮਰਡਰ ਕੇਸ ਸੀ, ਉਹਦੇ ਵਿੱਚ ਉਹਨਾਂ ਦਾ ਇੱਕ ਫੈਮਿਲੀ ਡਿਸਪਿਊਟ ਦਾ ਜਿਹੜਾ ਉਹ ਕਹਿ ਰਹੇ ਸੀਗੇ ਕਿ ਉਹਨਾਂ ਦਾ ਆਪਦੀ ਫੈਮਿਲੀ ਦਾ ਇੱਕ ਬੰਦਾ ਸੀਗਾ, ਉਹਦਾ ਮਰਡਰ ਹੋਇਆ ਸੀਗਾ, ਉਹਦਾ ਬਦਲਾ ਲੈਣ ਲਈ। ਤੇ ਅਜੈਬ ਸਿੰਘ ਬਾਰੇ ਉਹਨਾਂ ਨੇ ਇਹੋ ਜਿਹੀ ਪੋਸਟ ਪਾਈ ਸੀਗੀ ਕਿ ਇਹ ਇਨਫੋਰਮੇਸ਼ਨ ਦਿੰਦਾ ਸੀਗਾ। ਪਰ ਇਹ ਜੋ ਦੋਨੋਂ ਕੇਸਿਸ ਨੇ, ਇਹ ਸੱਤਾ ਨੌਸ਼ਹਿਰਾ ਦੇ ਕਹਿਣ ਤੇ ਇਹਨਾਂ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਇੱਕ ਫੋਰਨ ਬੇਸਡ ਆਪਰੇਟਿਵ।
ਕੀ ਬਰਾਮਦ ਕੀ ਹੋਇਆ ਮੈਮ?
ਇਹਦੀ ਬਰਾਮਦਗੀ ਜਿਹੜੀ ਹੈਗੀ ਚੱਲ ਰਹੀ ਹੈ ਜੀ, ਤੇ ਸਾਨੂੰ ਉਮੀਦ ਹੈ ਕਿ ਅੱਗੇ ਇਹਦੇ 'ਚ ਹੋਰ ਰਿਕਵਰੀ ਹੋਏਗੀ।
ਸਰ, ਜਿਹੜਾ ਤੁਸੀਂ ਮੈਡਮ ਦੱਸ ਰਹੇ ਹੋ ਕਿ ਜਿਹੜਾ ਫੈਮਿਲੀ ਇਹਨਾਂ ਦਾ ਡਿਸਪਿਊਟ ਸੀ, ਬੰਦਾ ਮਾਰਿਆ ਸੀ, ਕਿ ਉਹ ਸਤਨਾਮ ਸੱਤੇ ਦੀ ਫੈਮਿਲੀ ਤੋਂ ਉਹ ਬੰਦਾ ਮਾਰਿਆ ਗਿਆ ਸੀ ਜਿਹਦਾ ਬਦਲਾ ਲਿੱਤਾ ਉਹਨਾਂ ਨੇ?
ਜੀ।
ਮੈਡਮ, ਉਹ